ਅੱਜਕੱਲ੍ਹ ਦੇ ਜ਼ਮਾਨੇ ਦੇ ਵਿੱਚ ਪੈਸਾ ਚਾਹੇ ਕਿੰਨਾ ਵੀ ਹੋਵੇ, ਲੇਕਿਨ ਜੇਕਰ ਤੰਦਰੁਸਤ ਸਿਹਤ ਨਹੀਂ ਹੈ ਤਾਂ ਪੈਸਾ ਵੀ ਕਿਸੇ ਕੰਮ ਦਾ ਨਹੀਂ ਹੈ। ਇਸੇ ਦੇ ਚਲਦੇ ਇੱਕ ਸੇਵਾ ਮੁਕਤ ਅਧਿਕਾਰੀ ਨੇ ਬੀੜਾ ਚੁੱਕਿਆ ਹੈ ਲੋਕਾਂ ਦੀ ਸਿਹਤ ਨੂੰ ਤੰਦਰੁਸਤ ਰੱਖਣ ਦਾ, ਤੇ ਇਸੇ ਦੇ ਚਲਦੇ ਉਹਨਾਂ ਵੱਲੋਂ ਇੱਕ ਗੁੜ ਦੀ ਘਲਾੜੀ ਲਗਾਈ ਗਈ ਹੈ, ਜਿੱਥੇ 8 ਤਰ੍ਹਾਂ ਦਾ ਕੈਮੀਕਲ ਤੋਂ ਰਹਿਤ ਸ਼ੁੱਧ ਗੁੜ ਤਿਆਰ ਕਰਕੇ ਲੋਕਾਂ ਨੂੰ ਮੁਹੱਈਆ ਕਰਵਾਇਆ ਜਾਂਦਾ ਹੈ। ਦਰਅਸਲ ਖੰਡ ਮਿੱਲ ਬੁੱਢੇਵਾਲ ਤੋਂ ਸੇਵਾ ਮੁਕਤ ਅਧਿਕਾਰੀ ਹਰਪਾਲ ਸਿੰਘ ਨੇ ਇਹ ਉਪਰਾਲਾ ਕੀਤਾ ਹੈ, ਜਿਸ ਦੇ ਤਹਿਤ ਉਹਨਾਂ ਨੇ ਗੁੜ ਦੀ ਘਲਾੜੀ ਲਗਾਈ ਹੈ ਤੇ ਖਾਸ ਤੌਰ ਤੇ ਉਹ ਕਿਸਾਨਾਂ ਤੋਂ ਗੰਨੇ ਦੀ ਬਿਜਾਈ ਕਰਵਾਉਂਦੇ ਨੇ ਤੇ ਸਾਦੇ ਗੁੜ ਤੋਂ ਇਲਾਵਾ ਮਸਾਲੇ ਵਾਲਾ ਗੁੜ, ਹਲਦੀ ਵਾਲਾ ਗੁੜ, ਅਲਸੀ ਤੇ ਅਜਵਾਇਨ ਵਾਲਾ ਗੁੜ ਤੇ ਇਸ ਤੋਂ ਇਲਾਵਾ ਮੂੰਗਫਲੀ ਵਾਲਾ ਗੁੜ ਵੀ ਉਹਨਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ। ਉਹਨਾਂ ਦਾ ਦਾਅਵਾ ਹੈ ਕਿ ਇਸ ਗੁੜ ਨੂੰ ਤਿਆਰ ਕਰਨ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਵੀ ਕੈਮੀਕਲ ਨਹੀਂ ਵਰਤਿਆ ਜਾਂਦਾ ਤੇ ਸ਼ੁੱਧਤਾ ਦਾ ਵੀ ਪੂਰਾ ਖਿਆਲ ਰੱਖਿਆ ਜਾਂਦਾ ਹੈ।
ਮੈਂ ਹਰਪਾਲ ਸਿੰਘ, as a chief chemist sugar industry, Sugarfed Punjab ਵਿੱਚ ਬਤੌਰ ਮੈਨੂਫੈਕਚਰਿੰਗ ਕੈਮਿਸਟ, ਚੀਫ ਕੈਮਿਸਟ 40 ਸਾਲ ਲਗਭਗ ਜੌਬ ਕੀਤੀ ਆ। ਉਸ ਤੋਂ ਬਾਅਦ ਰਿਟਾਇਰ ਹੋਣ ਤੋਂ ਬਾਅਦ ਵਿੱਚ ਸਾਡਾ ਇਹ ਆਦੇਸ਼ ਸੀ, ਮੇਰੇ ਮਿੱਤਰ ਹਰਿੰਦਰ ਸਿੰਘ ਲੱਖੋਵਾਲ, ਅਸੀਂ ਉਹਨਾਂ ਇਸ ਆਦੇਸ਼ ਦੇ ਪ੍ਰਤੀ ਵੀ ਆਪਾਂ ਇੱਕ ਇਹੋ ਜਿਹਾ ਪਲਾਂਟ ਲਾਈਏ ਵੀ ਜਿੱਥੇ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਨੇ ਸਾਫ਼ ਸੁਥਰੀਆਂ ਅਸੀਂ ਪ੍ਰੋਵਾਈਡ ਕਰੀਏ। ਉਸ ਉਦੇਸ਼ ਨਾਲ ਅਸੀਂ AIG agro farm fresh ਸ਼ੁਰੂ ਕੀਤੀ, ਜਿਹੜੀ ਕਿ ਮਡੇਰਾਂ ਤੋਂ ਅੱਗੇ ਥੋੜ੍ਹਾ ਜਿਹਾ ਅੱਗੇ, ਚੰਡੀਗੜ੍ਹ ਲੁਧਿਆਣਾ ਹਾਈਵੇ ਦੇ ਉੱਪਰ ਆ, ਉੱਥੇ ਅਸੀਂ ਇਹ ਲਗਾਈ ਹੈ, ਲਾਈ ਹੈ, ਸੌਰੀ, ਹੇਡੋਂ ਤੋਂ ਅਗਲੇ ਪਾਸੇ ਹੈ। ਹਾਂਜੀ। ਤੇ ਇਸ ਵਿੱਚ ਅਸੀਂ ਅਲੱਗ-ਅਲੱਗ ਪ੍ਰੋਡਕਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਜਿਹੜੇ ਇਹ ਗੁੜ ਤਿਆਰ ਕਰਦੇ ਹਾਂ, ਅਸੀਂ ਗੁੜ ਤੇ ਸ਼ੱਕਰ, ਦੇਸੀ ਖੰਡ, ਇਹ ਅਸੀਂ ਆਪਣੀ ਇੱਥੇ ਘਲਾੜੀ ਤੇ ਤਿਆਰ ਕਰਦੇ ਹਾਂ। ਜਿਹੜਾ ਅਸੀਂ ਇਹ ਤਿਆਰ ਕਰਦੇ ਹਾਂ, ਇਹਦੇ ਵਿੱਚ ਅਸੀਂ ਕੋਈ ਕੈਮੀਕਲ ਨਹੀਂ ਯੂਜ਼ ਕਰਦੇ ਤੇ ਜਿਹੜੀ ਮੈਲ ਵੀ ਆ, ਅਸੀਂ ਉਹ ਭਿੰਡੀ ਦੇ ਰਸ ਦੇ ਨਾਲ ਉਤਾਰਦੇ ਹਾਂ, ਸਖਲਾਈ ਦੇ ਨਾਲ। ਸਖਲਾਈ ਅਸੀਂ ਆਪਣੀ ਵੀ ਤਿਆਰ ਬੀਜਦੇ ਹਾਂ ਇੱਥੇ। ਅਤੇ ਉਸ ਤੋਂ ਬਾਅਦ ਵਿੱਚ ਅਸੀਂ ਜੇ ਕੋਈ ਸਾਡੇ ਤੋਂ ਰਿਕੁਆਇਰਮੈਂਟ ਕਰਦਾ, ਅਸੀਂ ਉਹਨੂੰ ਸਖਲਾਈ ਤੋਂ ਬਿਨਾਂ ਵੀ ਸਿਰਫ ਜਿੰਨਾ ਨੈਚੁਰਲ ਮੈਥਡ ਨਾਲ ਉਹ ਮੈਲ ਉਤਰਦੀ ਆ, ਓਨਾ ਲਾਹ ਕੇ ਵੀ ਅਸੀਂ ਗੁੜ ਤਿਆਰ ਕਰਕੇ ਦੇ ਦਿੰਦੇ ਹਾਂ। ਤੇ ਉਸ ਤੋਂ ਬਾਅਦ ਵਿੱਚ ਫਿਰ ਅਸੀਂ ਅਲੱਗ-ਅਲੱਗ ਕਿਸਮ ਦਾ ਜਿਹੜਾ ਗੁੜ ਆ, ਉਹ ਤਿਆਰ ਕਰਦੇ ਹਾਂ। ਜਿਵੇਂ ਕਿ ਆਹ ਤੁਸੀਂ ਦੇਖ ਸਕਦੇ ਹੋ, ਆਹ ਅਲਸੀ ਵਾਲਾ ਗੁੜ ਆ ਜਿਹੜਾ ਤਿਆਰ ਕਰਦੇ ਹਾਂ, ਇਹਦੇ ਅਸੀਂ ਕਿਊਬਸ ਬਣਾਉਂਦੇ ਹਾਂ। ਤੇ ਉਸ ਤੋਂ ਬਾਅਦ ਵਿੱਚ ਫਿਰ ਅਸੀਂ ਜਿਹੜਾ ਹੈਗਾ ਇਹ ਤਿਆਰ ਕਰਦੇ ਹਾਂ, ਟਿੱਕੀ ਦੇ ਕਿਊਬਸ ਨੇ। ਇਹਦੇ ਵਿੱਚ ਅਸੀਂ ਮੂੰਗਫਲੀ, ਸੌਂਫ, ਜਮੈਣ, ਉਸ ਤੋਂ ਬਾਅਦ ਵਿੱਚ ਕਾਲੀ ਮਿਰਚ, ਸੁੰਢ ਤੇ ਦਾਲਚੀਨੀ, ਇਹ ਚੀਜ਼ਾਂ ਜਿਹੜੀਆਂ ਅਸੀਂ ਇਹਦੇ ਵਿੱਚ ਪਾ ਕੇ ਇਹ ਤਿਆਰ ਕਰਦੇ ਹਾਂ ਅਸੀਂ। ਔਰ ਇਹ ਪੇਸੀਆਂ ਵੀ ਲਾਉਂਦੇ ਹਾਂ ਔਰ ਕਿਊਬਸ ਵੀ ਤਿਆਰ ਕਰਦੇ ਹਾਂ।
ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਇਸ ਉਪਰਾਲੇ ਸਦਕਾ ਕਈ ਹੋਰ ਪਰਿਵਾਰ ਵੀ ਇਸ ਕੰਮ ਦੇ ਵਿੱਚ ਉਹਨਾਂ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਦਾ ਰੋਜ਼ਗਾਰ ਵੀ ਇਸ ਉਪਰਾਲੇ ਸਦਕਾ ਚੱਲ ਰਿਹਾ ਹੈ।
ਮੇਰਾ ਜਿਹੜਾ ਪਰਪਸ ਉਹ ਇਹ ਆ ਵੀ ਬਸ ਸਾਫ਼ ਸੁਥਰਾ ਖਾਣਾ ਦਿੱਤਾ ਜਾਵੇ, ਬਾਕੀ ਬਹੁਤ ਜ਼ਿਆਦਾ ਵੱਡੇ ਮਾਰਜਨ ਇਹ 'ਚ ਹੈ ਨਹੀਂ। ਇਸ ਤਰ੍ਹਾਂ ਵੀ ਚਲੋ ਮੇਰੇ ਨਾਲ ਹੋਰ ਪੰਜ ਸੱਤ ਪਰਿਵਾਰ ਨੇ ਜਿਹੜੇ ਉਹ ਰੋਟੀ ਖਾ ਰਹੇ ਨੇ ਤੇ ਉਹ ਬੜੀ ਸੈਟਿਸਫੈਕਸ਼ਨ ਹੁੰਦੀ ਆ ਇਸ ਚੀਜ਼ ਦੀ ਵੀ, ਤੇ ਵੀ ਚਲੋ ਜਿਹੜੇ ਬਾਕੀ ਜਿਹੜੇ ਬੰਦੇ ਨੇ, ਉਹ ਵੀ ਰੁਜ਼ਗਾਰ ਉਹਨਾਂ ਨੂੰ ਵੀ ਮਿਲਿਆ ਹੋਇਆ। ਜਿਹੜੇ ਮੇਰੇ ਕੋਲ ਇੱਥੇ ਕੰਮ 10-12 ਬੰਦੇ ਮੇਰੇ ਕੋਲ ਲੇਬਰ ਦੇ ਕੰਮ ਕਰਦੇ ਨੇ। ਤੇ ਇਹ ਮੇਰਾ ਜਿਹੜਾ ਬਹੁਤਾ ਪਰਪਸ ਆ, ਜਿਹੜਾ ਬਸ ਇੱਕੋ ਇੱਕ ਪਰਪਸ ਆ ਸਾਡਾ, ਇਸਦਾ ਉਦੇਸ਼ ਹੈ ਸਾਡਾ ਇਸ ਦਾ, AIG agro farm fresh ਦਾ, ਵੀ ਅਸੀਂ ਸਾਫ਼ ਸੁਥਰਾ ਖਾਣਾ ਦਈਏ।
ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਸੂਬਾ ਪ੍ਰਧਾਨ ਹਰਿੰਦਰ ਸਿੰਘ ਲੱਖੋਵਾਲ ਨੇ ਵੀ ਦੱਸਿਆ ਕਿ ਕਿਸਾਨ ਆਪਣੇ ਖੇਤਾਂ ਦੇ ਵਿੱਚ ਪੈਦਾ ਕੀਤੀਆਂ ਸਬਜ਼ੀਆਂ ਮੰਡੀਆਂ ਦੇ ਵਿੱਚ ਘੱਟ ਰੇਟ ਤੇ ਵੇਚਣ ਦੀ ਬਜਾਏ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਵੇਚਣ ਤਾਂ ਵਧੀਆ ਮੁਨਾਫਾ ਕਮਾ ਸਕਦੇ ਨੇ। ਉਹਨਾਂ ਇਹ ਵੀ ਅਪੀਲ ਕੀਤੀ ਕਿ ਕਿਸਾਨ ਆਪਣੀਆਂ ਫਸਲਾਂ ਤੇ ਘੱਟ ਤੋਂ ਘੱਟ ਕੀਟਨਾਸ਼ਕ ਦਵਾਈਆਂ ਤੇ ਖਾਦਾਂ ਦੀ ਵਰਤੋਂ ਕਰਨ।
ਪਲਾਂਟ ਲਾਇਆ ਹੋਇਆ। ਇੱਥੇ ਹਰ ਕਿਸਮ ਦਾ ਸਾਫ਼ ਸੁਥਰਾ ਗੁੜ, ਸ਼ੱਕਰ, ਤੇਲ, ਆਟੇ ਇੱਥੇ ਦਿੱਤੇ ਜਾਂਦੇ ਨੇ। ਸਾਹਮਣੇ ਹੀ ਬਣਾਇਆ ਜਾਂਦਾ, ਗੁੜ ਵੀ ਬਣਾਇਆ ਜਾਂਦਾ। ਵਧੀਆ ਜਾਲੀ ਲਾ ਕੇ ਸਾਫ਼ ਸੁਥਰਾ, ਕੋਈ ਮੱਖੀ, ਮੱਛਰ ਜਾਂ ਕੋਈ ਕੁੱਤਾ ਅੰਦਰ ਨਹੀਂ ਵੜ ਸਕਦਾ। ਕੋਈ ਕੈਮੀਕਲ ਇਹਦੇ 'ਚ ਨਹੀਂ ਵਰਤਿਆ ਜਾਂਦਾ। ਚੰਗੇ ਤਰੀਕੇ ਦੇ ਨਾਲ ਬਣਾਇਆ ਜਾਂਦਾ। ਉਹ ਆਪ MSc sugar technology ਨੇ। ਤੇ ਮੈਂ ਸੁਨੇਹਾ ਦਊਂ ਕਿਸਾਨਾਂ ਨੂੰ, ਕਿਉਂਕਿ ਜਦ ਆਪਾਂ ਸਿੱਧਾ ਗੰਨਾ ਵੇਚਦੇ ਹਾਂ ਜਾਂ ਸਿੱਧੀ ਕੋਈ ਰਾਅ ਮਟੀਰੀਅਲ ਵੇਚਦੇ ਹਾਂ, ਉਹਦੇ 'ਚ ਉਨਾ ਪ੍ਰੋਫਿਟ ਨਹੀਂ ਹੁੰਦਾ। ਅੱਜ ਜ਼ਮਾਨਾ ਆ ਗਿਆ ਵੀ ਅਸੀਂ ਆਪਦੀ ਪੈਦਾਵਾਰ ਕਰਕੇ ਉਹਨੂੰ ਆਪ ਬਣਾਈਏ, ਉਹਨੂੰ ਆਪ ਬਣਾ ਕੇ ਵੇਚੀਏ, ਉਹਦੇ 'ਚ ਜਿਹੜਾ ਪ੍ਰੋਫਿਟ ਹੋਊਗਾ। ਕਿਉਂਕਿ ਜਿਹੜੀਆਂ ਫਸਲਾਂ ਦੀ ਨਕਦਰੀ ਹੋ ਰਹੀ ਆ, ਫਸਲਾਂ ਨੂੰ ਆਪਾਂ ਸਿੱਟ ਕੇ ਆ ਰਹੇ ਹਾਂ, ਸਬਜ਼ੀਆਂ ਦੀ ਨਕਦਰੀ ਹੋ ਰਹੀ ਆ, ਆਪਣੇ ਗੰਨੇ ਨੂੰ ਵੀ ਸਾਲ ਸਾਲ ਅੱਗੇ ਪੇਮੈਂਟਾਂ ਨੂੰ ਲੱਗ ਜਾਂਦਾ ਸੀ ਤੇ ਲਾਈਨਾਂ 'ਚ ਲੱਗਣਾ ਪੈਂਦਾ। ਆਪ ਦਾ ਪ੍ਰੋਡਕਟ ਬਣਾ ਕੇ ਵੇਚੋ, ਸਾਫ਼ ਸੁਥਰਾ ਬਣਾ ਕੇ ਵੇਚੋ, ਉਹਦੇ ਨਾਲ ਨਾਲੇ ਤਾਂ ਸਿਹਤ ਸਾਡੇ ਪੰਜਾਬ ਦੀ ਅੱਛੀ ਹੋਊਗੀ, ਕੈਮੀਕਲਾਂ ਤੋਂ ਬਚ ਕੇ ਰਹੀਏ। ਅਸੀਂ ਇਹੀ ਸੁਨੇਹਾ ਦਿੰਦੇ ਹਾਂ ਵੀ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।